ਸਤਿ ਸ਼੍ਰੀ ਅਕਾਲ ਜੀ। ਤੇ ਲੋ ਜੀ, ਪੇਕਿਆਂ ਲਈ ਕਰ ਲਈਆਂ ਨੇ ਇਕੱਠੀਆਂ ਸਬਜ਼ੀਆਂ। ਤੁਹਾਡਾ ਸਵਾਗਤ ਹੈ ਸਭ ਦਾ ਬਹੁਤ ਬਹੁਤ ਮੇਰੇ ਚੈਨਲ ਤੇ। ਤੇ ਆ ਗਏ ਇੱਕ ਨਵੇਂ ਵਲੌਗ ਦੇ ਨਾਲ। ਤੇ ਇੱਥੇ ਮੈਂ ਸਬਜ਼ੀਆਂ ਸੁਬਜ਼ੀਆਂ ਰੱਖ ਲਈਆਂ ਸੀ ਕਿਉਂਕਿ ਅੱਜ ਅਸੀਂ ਜਾ ਰਹੇ ਹਾਂ ਪੇਕੇ। ਛੁੱਟੀਆਂ ਹੋ ਚੁੱਕੀਆਂ ਨੇ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਗਰਮੀ ਦੀਆਂ ਛੁੱਟੀਆਂ ਪੈ ਗਈਆਂ ਨੇ। ਪੇਪਰ ਸੀਗੇ ਬੇਟੇ ਦੇ, ਉਹ ਵੀ ਕੈਂਸਲ ਹੋ ਗਏ ਨੇ ਤੇ ਛੁੱਟੀਆਂ ਹੋ ਗਈਆਂ ਨੇ। ਸਰਦਾਰ ਜੀ ਚਲੇ ਗਏ ਨੇ ਚਾਰ ਧਾਮਾਂ ਦੀ ਯਾਤਰਾ ਤੇ, ਤੇ ਬੁਕਿੰਗ ਸੀ ਉਹਨਾਂ ਦੀ, ਇਸ ਕਰਕੇ ਉਹ ਚਲੇ ਗਏ ਨੇ। ਤੇ ਅਸੀਂ ਵੀ ਇਸ ਚੀਜ਼ ਦਾ ਲਾਹਾ ਲਿਆ ਤੇ ਅਸੀਂ ਵੀ ਫਟਾਫਟ ਹੋ ਗਏ ਤਿਆਰ। ਤੇ ਛੋਟਾ ਵੀਰ ਆ ਗਿਆ ਸੀ ਸਾਨੂੰ ਲੈਣ ਤੇ ਉਹਦੇ ਨਾਲ ਸਾਰੇ ਬੱਚੇ ਵੀ ਆ ਗਏ ਸੀ। ਤੇ ਇੱਥੇ ਜਸਨੂਰ ਬੈਠਾ ਪਰਨਾ ਬੰਨ੍ਹ ਕੇ ਤੇ ਅਸੀਂ ਚੱਲੇ ਆ ਘਰ। ਪਹਿਲਾਂ ਅਸੀਂ ਆਖਿਆ ਚਲੋ ਆਪਣੇ ਸ਼ਹਿਰ 'ਚ ਜਾਂਦੇ pizza ਖਾ ਜਾਈਏ। ਵੈਸੇ ਤਾਂ ਹੋ ਗਏ ਸੀ ਬਹੁਤ ਜ਼ਿਆਦਾ ਲੇਟ, ਸਾਢੇ ਸੱਤ ਅੱਠ ਵੱਜ ਗਏ ਸੀ ਸਾਨੂੰ ਇੱਥੇ ਹੀ ਦੇਵੀਗੜ੍ਹ ਹੀ। ਤੇ ਉੱਥੋਂ ਅਸੀਂ pizza ਵਗੈਰਾ ਖਾ ਕੇ ਫਿਰ ਨਿਕਲ ਗਏ ਆਪਣੇ ਘਰ ਵੱਲ ਨੂੰ। ਤੇ ਲਓ ਜੀ, ਫਾਈਨਲੀ ਅਸੀਂ ਸਾਢੇ ਕੁ ਨੌ ਵਜੇ ਪਹੁੰਚ ਗਏ ਸੀ ਨਾਭੇ। ਤੇ ਆਪਣੇ ਸ਼ਹਿਰ 'ਚ ਆ ਕੇ ਤਾਂ ਆਨੰਦ ਹੀ ਆ ਜਾਂਦਾ, ਜਿਹੜਾ ਆਨੰਦ ਆਪਣੇ ਸ਼ਹਿਰ 'ਚ ਆ ਕੇ ਆਉਂਦਾ ਉਹ ਉਹਦੀ ਗੱਲ ਤਾਂ ਵੱਖਰੀ ਹੋਈ ਹੈ। ਤੁਹਾਨੂੰ ਤੁਸੀਂ ਸਾਰੇ ਸਮਝ ਹੀ ਸਕਦੇ ਹੋ ਵੀ ਪੇਕੇ ਆਉਣ ਦਾ ਚਾਅ ਕੀ ਹੁੰਦਾ। ਇੰਨਾ ਜ਼ਿਆਦਾ ਲੇਡੀਜ਼ ਨੂੰ ਚਾਅ ਚੜ੍ਹਦਾ ਨਾ, ਔਰਤਾਂ ਨੂੰ ਵੀ ਆਪਣੇ ਪੇਕੇ ਜਾਣ ਦਾ। ਮੈਨੂੰ ਲੱਗਦਾ ਸਾਰੇ ਜੱਗ ਦੀ ਖੁਸ਼ੀ ਇੱਕ ਪਾਸੇ ਅਤੇ ਪੇਕੇ ਜਾਣ ਦੀ ਖੁਸ਼ੀ ਇੱਕ ਪਾਸੇ ਹੋ ਸਕਦੀ ਹੈ। ਅਤੇ ਸਾਰੇ ਤਕਰੀਬਨ ਬੱਚੇ ਆਉਂਦਿਆਂ ਆਉਂਦਿਆਂ ਸੌਂ ਗਏ ਸੀ ਅੱਧੇ ਕੁ ਰਾਹ 'ਚ, ਅਤੇ ਕਿਉਂਕਿ ਰਾਤ ਕਾਫੀ ਜ਼ਿਆਦਾ ਹੋ ਗਈ ਸੀ, ਦਸ ਵੱਜ ਗਏ ਸੀ ਸਾਨੂੰ ਘਰ ਪਹੁੰਚਦਿਆਂ ਨੂੰ। ਅਤੇ ਇੱਥੇ ਅਸੀਂ ਪੂਰੇ ਸਾਢੇ ਨੌ ਵਜੇ ਨਾਭੇ ਐਂਟਰੀ ਕਰ ਲਈ ਸੀ। ਅਤੇ ਉਸ ਤੋਂ ਬਾਅਦ ਮੈਨੂੰ ਚੇਤਾ ਆਇਆ ਵੀ ਮੈਂ ਤਾਂ ਜਵਾਕਾਂ ਦੇ ਚਾਅ 'ਚ ਮੈਨੂੰ ਕੁਛ ਚੇਤੇ ਹੀ ਨਹੀਂ ਰਿਹਾ ਲੈਣ ਦਾ ਬੱਚਿਆਂ ਵਾਸਤੇ। ਅਤੇ ਉਸ ਤੋਂ ਬਾਅਦ ਫਿਰ ਅਸੀਂ ਚੋਕਲੇਟਸ ਲਈਆਂ, ਇੱਕ ਸਟੋਰ ਖੁੱਲ੍ਹਿਆ ਮਿਲਿਆ ਸਾਨੂੰ। ਅਤੇ ਉਸ ਤੋਂ ਬਾਅਦ ਉੱਥੋਂ ਮੈਂ ਬੱਚਿਆਂ ਦੀਆਂ ਮਨਪਸੰਦ ਜਿਹੜੀਆਂ ਚੋਕਲੇਟਸ ਸੀ, ਕਿਉਂਕਿ ਇਹ ਜ਼ਿਆਦਾ ਚੋਕਲੇਟਸ ਹੀ ਖਾਂਦੇ ਨੇ, ਅਤੇ ਮੈਂ ਇਹਨਾਂ ਲਈ ਚੋਕਲੇਟਸ ਲੈ ਲੈਂਦੀ ਹਾਂ। ਫਿਰ ਮੈਂ ਇਕੱਠੀਆਂ ਕਰਾਈਆਂ ਚੋਕਲੇਟਸ ਅਤੇ ਉਸ ਤੋਂ ਬਾਅਦ ਮੈਂ ਫਟਾਫਟ ਅਸੀਂ ਬੈਠੇ ਗੱਡੀ 'ਚ ਅਤੇ ਨਾਲ ਦੀ ਨਾਲ ਅਸੀਂ ਫਿਰ ਘਰ ਵੱਲ ਨੂੰ ਚਾਲੇ ਪਾ ਲਏ, ਕਿਉਂਕਿ ਇਹ ਇਹਨਾਂ ਦੀਆਂ ਫੇਵਰੇਟ ਨੇ। ਕੇਲੇ ਵਗੈਰਾ ਅਤੇ ਜਿਹੜਾ ਵੀ ਫਰੂਟ ਵਗੈਰਾ ਹੁੰਦਾ ਉਹ ਤਾਂ ਡੈਡੀ ਲੈ ਆਉਂਦੇ ਨੇ, ਫਿਰ ਉਹ ਲਿਆਉਣ ਦਾ ਕੋਈ ਫਾਇਦਾ ਨਹੀਂ ਜੇ ਬੱਚੇ ਖਾਣ ਹੀ ਨਾ ਚੱਜ ਨਾਲ। ਇਸ ਕਰਕੇ ਮੈਂ ਚੋਕਲੇਟਸ ਵਗੈਰਾ ਹੀ ਲੈਂਦੀ ਹਾਂ ਇਹਨਾਂ ਲਈ ਜਦੋਂ ਵੀ ਲਵਾਂ। ਅਤੇ ਲੈ ਕੇ ਅਸੀਂ ਆ ਗਏ ਸੀ ਫਟਾਫਟ ਗੱਡੀ 'ਚ ਅਤੇ ਚੱਲ ਪਏ ਘਰ ਵੱਲ ਨੂੰ। ਅਤੇ ਘਰ ਇੱਥੋਂ ਥੋੜ੍ਹੀ ਜਿਹੀ ਦੂਰੀ 'ਤੇ ਰਹਿ ਗਿਆ ਸੀ ਅਤੇ ਬਸ ਉਹੀ ਪੈਂਡਾ ਸਾਡੇ ਤੋਂ ਮੁੱਕਣ 'ਚ ਨਹੀਂ ਸੀ ਆ ਰਿਹਾ। ਮੈਨੂੰ ਤਾਂ ਐਂ ਹੋ ਰਿਹਾ ਸੀ ਵੀ ਬਸ ਫਟਾਫਟ ਘਰ ਪਹੁੰਚ ਜਾ ਹੁਣ ਕਿਸੇ ਤਰ੍ਹਾਂ। ਅਤੇ ਲਓ ਜੀ, ਇੱਥੇ ਰਸਤਾ ਏ ਆਪਣੇ ਘਰ ਨੂੰ ਜਾਣ ਵਾਲਾ ਅਤੇ ਇਹ ਕਿਵੇਂ ਨਿਬੜਦਾ ਮੈਨੂੰ ਹੀ ਪਤਾ ਬਸ। ਫਿਰ ਪਤਾ ਨਹੀਂ ਜਦੋਂ ਮਨ ਦੇ ਵਿੱਚ ਨਾ ਸੋਚੋ ਨਾ ਵੀ ਹਾਂ ਨਹੀਂ ਹਜੇ ਪੇਕੇ ਜਾਣਾ, ਵੀ ਘਰ ਦੇ ਕੰਮਾਂ ਕਾਰਾਂ 'ਚ ਪੇਪਰਾਂ ਵਗੈਰਾ 'ਚ ਉਲਝੇ ਹਾਂ ਤਾਂ ਫਿਰ ਉਲਝੇ ਹੀ ਰਵੋ। ਜਦੋਂ ਆਪਾਂ ਨੂੰ ਪਤਾ ਜਿਹਾ ਲੱਗ ਜੇ ਹੈ ਨਾ, ਮਨ ਨੂੰ ਇੱਕ ਹੋ ਜੇ ਸਾਈਨ ਮਿਲ ਜੇ ਵੀ ਹੁਣ ਛੁੱਟੀਆਂ ਹੋ ਗਈਆਂ ਨੇ, ਹੁਣ ਆਪਾਂ ਘਰ ਜਾਣਾ, ਬਸ ਫਿਰ ਤਾਂ ਚਾਅ ਹੀ ਨਹੀਂ ਚੱਕਿਆ ਜਾਂਦਾ। ਫਿਰ ਤਾਂ ਇਹ ਹੁੰਦਾ ਵੀ ਖੰਭ ਲਾ ਕੇ ਉੱਡ ਜਾਓ ਬਸ ਪੇਕੇ ਘਰ। ਅਤੇ ਲਓ ਜੀ, ਇੱਥੇ ਆਪਣਾ ਬਿਲਕੁਲ ਬਾਈਪਾਸ ਦੇ ਉੱਪਰ ਹੀ ਘਰ ਹੈ। ਇਹਦਾ ਟੂਰ ਆਪਾਂ ਦੇਵਾਂਗੇ ਕਿਸੇ ਦਿਨ ਦਿਨ ਦੇ ਵਿੱਚ। ਅਤੇ ਹੁਣ ਤੁਸੀਂ ਦੇਖੋ ਇੱਥੇ ਪਹੁੰਚ ਗਏ ਆਪਾਂ ਘਰ। ਅਤੇ ਲਓ ਜੀ, ਸਾਡਾ ਜੈਕ ਜੈਕੀ ਆ ਗਿਆ ਸਭ ਤੋਂ ਪਹਿਲਾਂ ਭੱਜਿਆ, ਅਤੇ ਸਿਲਕੀ ਵੀ ਦੇਖ ਰਹੀ ਹੈ ਵੀ ਕੌਣ ਆ ਗਿਆ। ਅਤੇ ਉੱਧਰੋਂ ਭਾਬੀ ਆਉਣਗੇ ਹੁਣ, ਉਹ ਫਟਾਫਟ ਆਣ ਕੇ ਖੋਲ੍ਹਣਗੇ ਗੇਟ। ਅਤੇ ਲਓ ਜੀ, ਫਿਰ ਆਪਾਂ ਕਰਦੇ ਹਾਂ ਘਰ ਦੇ ਵਿੱਚ ਐਂਟਰੀ। ਅਤੇ ਜੋ ਘਰ ਦੇ ਵਿੱਚ ਜਾਣ ਦੀ ਐਂਟਰੀ ਹੈ ਸਾਰਿਆਂ ਨੂੰ ਮਿਲਦੀ, ਉਹਦਾ ਸਵਾਦ ਹੀ ਵੱਖਰਾ ਹੈ। ਬਸ ਇਹ ਆਪਣਾ ਘਰ ਹੈ, peka Ghar. ਅਤੇ ਇਹਦਾ ਟੂਰ ਮੈਂ ਦਊਂਗੀ ਇੱਕ ਦਿਨ ਕਿਸੇ ਦਿਨ ਦਿਨ ਦੇ ਵਿੱਚ। ਦੂਜੀ ਭਾਬੀ ਵੀ ਆ ਗਏ ਨੇ ਅੰਦਰੋਂ ਅਤੇ ਮੰਮੀ ਹੋਰੀ ਵੀ ਆ ਗਏ ਨੇ। ਇੱਥੇ ਭਾਬੀਆਂ ਨੂੰ ਮਿਲ ਲੈਂਦੇ ਹਾਂ। ਅਤੇ ਕਿਉਂਕਿ ਰਾਤ ਦਾ ਟਾਈਮ ਸੀ, ਇਹ ਵੀਰ ਜੀ ਨੇ ਆਪਣੇ ਵੱਡੇ, ਅਤੇ ਸਾਰਿਆਂ ਨੂੰ ਮਿਲ ਲਿਆ। ਇਹ ਵੱਡੀ ਭਾਬੀ ਹੈ, ਉਹ ਛੋਟੀ ਭਾਬੀ ਸੀ ਪਹਿਲਾਂ। ਅਤੇ ਬੱਚੇ ਤਾਂ ਮੇਰੇ ਨਾਲ ਹੀ ਗਏ ਹੋਏ ਸੀ। ਡੈਡੀ ਬੈਠੇ ਨੇ ਇੱਥੇ ਦੁਕਾਨ 'ਚ ਅਤੇ ਡੈਡੀ ਨੂੰ ਵੀ ਆਪਾਂ ਮਿਲ ਲਿਆ। ਅਤੇ ਉਸ ਤੋਂ ਬਾਅਦ ਗਏ ਆਪਾਂ ਮੰਮੀ ਕੋਲ, ਮੰਮੀ ਵੀ ਆ ਗਏ ਨੇ ਤਾਂ ਮੰਮੀ ਨੂੰ ਮਿਲੇ ਆ।
ਬਹੁਤ ਹੀ ਵਧੀਆ ਫੀਲਿੰਗ ਆ ਆਹ ਵਾਲੀ ਜੋ ਫੀਲਿੰਗ ਹੈ ਨਾ, ਇਹ ਤਾਂ ਬਸ ਦੱਸੀ ਨਹੀਂ ਜਾ ਸਕਦੀ, ਸ਼ਬਦਾਂ 'ਚ ਬਿਆਨ ਨਹੀਂ ਹੋ ਸਕਦੀ ਵੀ ਪੇਕੇ ਘਰ ਆਣ ਕੇ ਕਿਹੋ ਜਿਹਾ ਸਕੂਨ ਮਿਲਦਾ। ਅਤੇ ਇੱਥੇ ਮੇਰੇ ਬੱਚੇ ਜਿਹੜੇ ਮੇਰੇ ਸਿਲਕੀ ਅਤੇ ਮੇਰਾ ਜੈਕੂ ਏ, ਉਹ ਵੀ ਬਹੁਤ ਪਛਾਣਨ ਲੱਗ ਗਏ ਨੇ ਮੈਨੂੰ, ਬਹੁਤ ਪਿਆਰ ਕਰਦੇ ਨੇ। ਅਤੇ ਉਸ ਤੋਂ ਬਾਅਦ ਆ ਗਏ ਆਪਾਂ ਅੰਦਰ। ਅਤੇ ਲਓ ਜੀ, ਬਸ ਜਵਾਕਾਂ ਦਾ ਗਾਹ ਹੁਣ ਪੂਰਾ ਪੈਣਾ, ਹੁਣ ਜਿੰਨੇ ਦਿਨ ਰਹਿਣਾ ਪੂਰਾ ਜੰਮ ਕੇ ਇਹਨਾਂ ਨੇ ਲਾਣੇ ਨੇ ਇੱਥੇ, ਰੰਗ ਰਲੀਆਂ ਮਨਾਉਣੀਆਂ ਨੇ ਪੂਰੀਆਂ ਇੱਥੇ ਹੁਣ। ਅਤੇ ਲਓ ਜੀ, ਇਹ ਆਪਣਾ ਘਰ। ਅਤੇ ਉਸ ਤੋਂ ਬਾਅਦ ਡੈਡੀ ਹੋਰੀ ਆਪਣੇ ਕੰਮਾਂ ਕਾਰਾਂ 'ਚ ਸਾਰੇ ਜਣੇ ਲੱਗ ਗਏ ਸੀ। ਫਿਰ ਮੈਂ ਕੀਤੀਆਂ ਥੋੜ੍ਹੀਆਂ ਬਹੁਤੀਆਂ ਗੱਲਾਂ ਬਾਤਾਂ, ਜੋ ਚੋਕਲੇਟਸ ਵਗੈਰਾ ਲਿਆਂਦੀਆਂ ਸੀ ਉਹ ਦਿੱਤੀਆਂ ਬੱਚਿਆਂ ਨੂੰ। ਅਤੇ ਫਿਰ ਸਾਰਿਆਂ ਨੇ ਥੋੜ੍ਹੀ ਦੇਰ ਬੈਠ ਕੇ ਕੀਤੀਆਂ ਗੱਲਾਂ ਗੁੱਲਾਂ, ਇੱਕ ਦੂਜੇ ਦਾ ਹਾਲ ਚਾਲ ਪੁੱਛਿਆ ਅਤੇ ਚਾਅ ਚੜ੍ਹ ਗਏ ਬਸ ਸਾਰਿਆਂ ਨੂੰ। ਹੁਣ ਤਾਂ ਇੱਕ ਦੂਜੇ ਦੇ ਮੋਢਿਆਂ 'ਤੇ ਚੜ੍ਹਿਆ ਨੇ ਮਿਲਣਾ ਇਹਨਾਂ ਨੇ ਬਸ, ਇੰਨਾ ਰੌਲਾ ਰੱਪਾ ਸੁੱਖ ਨਾਲ। ਇਹ ਖੁਸ਼ੀ ਜਿਹੜੀ ਹੁੰਦੀ ਹੈ ਨਾ, ਇਹ ਕਿਸਮਤ ਵਾਲੇ ਘਰਾਂ ਦੇ ਵਿੱਚ ਹੀ ਹੁੰਦੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੇ ਘਰਾਂ 'ਚ ਬਰਕਤਾਂ ਅਤੇ ਤਰੱਕੀਆਂ ਅਤੇ ਚੜ੍ਹਦੀ ਕਲਾ ਰੱਖੇ, ਸਭ ਨੂੰ ਤੰਦਰੁਸਤੀਆਂ ਦੇਵੇ, ਸਭ ਦੇ ਘਰਾਂ ਪਰਿਵਾਰਾਂ 'ਚ ਸੁੱਖ ਸ਼ਾਂਤੀ ਵਰਤਾਵੇ ਵਾਹਿਗੁਰੂ ਸੱਚੇ ਪਾਤਸ਼ਾਹ। ਜਿਵੇਂ ਸਾਡੇ ਘਰ ਹੈ, ਮੈਂ ਕਹਿੰਦੀ ਹਾਂ ਪਰਮਾਤਮਾ ਸਭ ਦੇ ਘਰਾਂ 'ਚ ਕਰੇ। ਇਹ ਸਾਡਾ ਡੰਗਰਾਂ ਵਾਲਾ ਵਾੜਾ ਇੱਧਰ, ਇੱਧਰ ਚੂਚੇ ਵੀ ਰੱਖੇ ਹੋਏ ਨੇ, ਉਹ ਵੀ ਨੇ। ਅਤੇ ਇੱਕ ਦਿਨ ਟੂਰ ਮੈਂ ਤੁਹਾਨੂੰ ਪੂਰਾ ਦਊਂਗੀ ਦਿਨ ਦੇ ਵਿੱਚ, ਸਾਰਾ ਸਾਰਾ ਚੰਗੀ ਤਰ੍ਹਾਂ ਦਿਖਾਵਾਂਗੇ ਆਪਾਂ ਵੀ ਕਿਵੇਂ ਕਿਵੇਂ ਕਿਹੜਾ ਘਰ ਆਪਣਾ ਬਣਿਆ ਹੋਇਆ ਹੈਗਾ। ਤਾਂ ਪੁਰਾਣਾ ਹੀ ਹੈ ਸਾਡਾ ਘਰ ਬਹੁਤ, ਅਤੇ ਪਰ ਚਲੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਨਾਲ ਮੈਚ ਤਾਂ ਨਹੀਂ ਖਾਂਦਾ, ਪਰ ਫਿਰ ਵੀ ਬਹੁਤ ਵਧੀਆ ਹੈ। ਕਈਆਂ ਨਾਲੋਂ ਬਹੁਤ ਚੰਗਾ, ਕਈਆਂ ਨਾਲੋਂ ਬਹੁਤ ਉਹ ਵੀ ਹੋਣਾ, ਅਤੇ ਬਹੁਤ ਵਧੀਆ ਹੈ, ਸਕੂਨ ਮਿਲ ਜਾਂਦਾ ਦਿਲ ਨੂੰ ਬਸ ਆਣ ਕੇ। ਹੌਲੀ ਹੌਲੀ ਕਰਾਂਗੇ ਸਟਾਰਟਿੰਗ ਇਹਦੀ। ਅਤੇ ਉਸ ਤੋਂ ਬਾਅਦ ਆਪਾਂ ਖਾਧੀ ਰੋਟੀ ਅਤੇ ਫਿਰ ਕੀਤੀਆਂ ਬਹੁਤ ਸਾਰੀਆਂ ਗੱਲਾਂ ਬਾਤਾਂ। ਅਤੇ ਇਸ ਦੇ ਨਾਲ ਹੀ ਆਪਣਾ ਵਲੌਗ ਹੋ ਗਿਆ ਖਤਮ ਅਤੇ ਮਿਲਦੇ ਹਾਂ ਅਗਲੇ ਵਲੌਗ 'ਚ। Till then bye.